ਅਠਾਰਾਂ ਮਈ ਨੂੰ ਇਹ ਕੈਂਪ ਲੱਗ ਰਿਹਾ, ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਸੇਵਾ ਲੈਬ ਚਲਾ ਰਹੇ ਆ ਡਾਕਟਰ ਸਾਡੇ, ਜਿਹਨੂੰ ਅਸੀਂ ਪਿਆਰ ਨਾਲ ਹੈਪੀ ਕਹਿੰਦੇ ਆ, ਪਵਿੱਤਰ ਸਿੰਘ ਨੂੰ ਹੈਪੀ ਕਹਿੰਦੇ ਆ। ਤੇ ਇਹਨਾਂ ਦਾ ਸਹਿਯੋਗ ਮੈਂ ਸਭ ਤੋਂ ਵੱਧ ਧੰਨਵਾਦ ਕਰਦਾ ਸਾਡੇ ਪ੍ਰਧਾਨ ਕਮਲਜੀਤ ਸਿੰਘ ਜੀ ਸੈਦੋਕੇ, ਚੇਅਰਮੈਨ ਸਾਹਿਬ ਅ, ਨਾਲ ਖੜੇ ਨੇ। ਇਹਨਾਂ ਨੇ ਕਲੱਬ ਵੱਲੋਂ ਇਹ ਇੱਕ ਚਲਾਈ ਮੁਹਿੰਮ ਆ, ਜਿੱਥੇ ਹਾਫ ਰੇਟਾਂ ਤੇ ਟੈਸਟ ਕਰਦੇ ਆ ਪਹਿਲਾਂ ਤੋਂ ਹੀ। ਤੇ ਦੂਸਰੇ ਨੰਬਰ ਤੇ ਇਸ ਵਾਰ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜੇ ਪੱਚੀ ਸੌ ਵਾਲੇ ਟੈਸਟ ਆ ਸਿਰਫ ਨੌਂ ਸੌ ਨੜਿਨਵੇਂ ਦੇ ਵਿੱਚ ਇਹਨਾਂ ਨੇ ਕਰਨੇ ਆ ਅਠਾ- ਅ, ਅਠਾਰਾਂ ਮਈ ਦਿਨ ਐਤਵਾਰ ਨੂੰ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਭੈਣਾਂ ਨੂੰ ਬੇਨਤੀ ਆ ਵੀ ਜਿਹਨੇ ਵੀ ਕੋਈ ਵੀ ਫੁੱਲ ਬੋਡੀ ਟੈਸਟ ਕਰਾਉਣੇ ਆ, ਜਿਸ ਦੇ ਵਿੱਚ ਟੈਸਟ ਮੈਂ ਤੁਹਾਨੂੰ ਦੱਸ ਹੀ ਦਿੰਨਾ, ਸੀਬੀਸੀ ਲਾਈਨ ਟੈਸਟ ਆ ਗਏ ਆ, ਈਐਸਆਰ ਆ ਗਈ, ਰੇਸ਼ੇ ਦਾ ਟੈਸਟ ਆ ਗਿਆ, ਐਚ ਬੀ ਆ ਗਈ, ਤਿੰਨ ਮਹੀਨੇ ਵਾਲੀ ਸ਼ੂਗਰ ਆ ਗਈ, ਲਿਵਰ ਫੈਟੀ ਦਾ ਹੋ ਗਿਆ, ਆਰ ਗੁਰਦਿਆਂ ਦੇ ਟੈਸਟ ਹੋ ਗਏ ਤੇ ਇਲੈਕਟ੍ਰੋ ਤੱਤਾਂ ਦੇ ਟੈਸਟ ਹੋ ਗਏ, ਵਿਟਾਮਿਨ ਹੋ ਗਏ, ਵਿਟਾਮਿਨ ਬੀ ਬਾਰਾਂ ਦੇ ਟੈਸਟ ਹੋ ਗਏ, ਥਾਇਰਾਇਡ ਹੋ ਗਿਆ, ਇਨਫੈਕਸ਼ਨ ਹੋ ਗਈ, ਗਠੀਏ ਦੀ ਮਾਤਰਾ, ਖੂਨ ਦਾ ਗਾੜ੍ਹਾਪਣ, ਕਾਲਾ ਪੀਲੀਆ, ਹੈਪੇਟਾਈਟਸ ਬੀ ਸੀ ਦੋਨੇ, ਸੋ ਵੀ ਡੀ ਆਰ ਐਲ ਚਮੜੀ ਦੀ ਬਿਮਾਰੀ, ਏਡਜ਼, ਮਲੇਰੀਆ, ਟਾਈਫਾਇਡ, ਗਦੂਦਾਂ ਟੈਸਟ, ਟੈਸਟਰੋਨ ਹਾਰਮੋਨ ਟੈਸਟ, ਇਹ ਨੌਂ ਸੌ ਨੜਿਨਵੇਂ ਦੇ ਵਿੱਚ ਇੱਕ ਪੈਕੇਜ ਦਿੱਤਾ ਜਾ ਰਿਹਾ। ਇਹ ਵੀਰਾਂ ਦਾ ਬਹੁਤ ਧੰਨਵਾਦ ਆ ਵੀ ਜਿਹੜੇ ਇਹ ਕੈਂਪ ਲਾ ਰਹੇ ਆ, ਪ੍ਰਧਾਨ ਜੀ ਦਾ ਧੰਨਵਾਦ ਆ, ਚੇਅਰਮੈਨ ਜੀ ਦਾ ਧੰਨਵਾਦ ਆ ਵੀ ਜਿਹੜੇ ਕੈਂਪ ਲਾ ਰਹੇ ਆ, ਕਿਉਂਕਿ ਅੱਜ ਦੇ ਟਾਈਮ ਜਦੋਂ ਟੈਸਟ ਕੋਈ ਕਰਾਉਣ ਜਾਂਦਾ, ਇੱਕ ਚੀਜ਼ ਮੈਂ ਵੇਖੀ ਆ ਵੀ ਦੋ ਤਿੰਨ ਟੈਸਟਾਂ ਦੇ ਹੀ ਹਜ਼ਾਰ ਰੁਪਈਆ ਬਣ ਜਾਂਦਾ, ਪਰ ਇੰਨੇ ਟੈਸਟ ਸਿਰਫ ਨੌਂ ਸੌ ਨੜਿਨਵੇਂ ਦੇ ਵਿੱਚ ਇਹ ਵੀਰ ਕਰ ਰਹੇ ਆ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਤੇ ਇਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਤੇ ਬਾਕੀ ਸਾਰਿਆਂ ਨੂੰ ਅਪੀਲ ਵੀ ਕਰਦਾ ਵੀ ਅਠਾਰਾਂ ਮਈ ਦਿਨ ਐਤਵਾਰ ਨੂੰ ਲੋਕ ਸੇਵਾ ਲੈਬੋਰਟਰੀ ਰੂਪੇ ਵਾਲੀ ਗਲੀ ਨਿਹਾਲ ਸਿੰਘ ਵਾਲੇ ਦੇ ਵਿੱਚ ਪਹੁੰਚ ਕੇ ਆਪਣੇ ਟੈਸਟ ਕਰਾਓ ਤੇ ਇਹਨਾਂ ਤੋਂ ਜਿੰਨਾ ਲਾਹਾ ਲੈਂਦਾ ਜਾਂਦਾ ਓਨਾ ਲਓ।
ਵੈਸੇ ਤਾਂ ਡਾਕਟਰ ਸਾਹਿਬ ਨੇ ਆਪਣੇ ਨੇ ਰਾਜਵੀਰ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ। ਇਹ ਜਿਵੇਂ ਆਪਾਂ ਲੈਬ ਆ ਜਿਹੜੀ ਥੋੜੀ ਜੀ ਗਲੀ ਦੇ ਮੇਨ ਤੇ ਲੈ ਆਂਦੀ, ਯਾਨੀ ਰੂਪੇ ਵਾਲੀ ਗਲੀ 'ਚ ਜਦੋਂ ਐਂਟਰ ਹੋਵਾਂਗੇ ਨਾਲ ਹੀ ਆ ਗਈ। ਇਹਦਾ ਦਾਇਰਾ ਥੋੜਾ ਵੱਡਾ ਕਰਤਾ। ਬਾਕੀ ਜਿਹੜੇ ਇਹਦੇ ਟੈਸਟ ਆ, ਜਿਵੇਂ ਨੌਂ ਸੌ ਨੜਿਨਵੇਂ ਰੁਪਏ ਦੇ ਰੱਖੇ ਆ ਆਪਾਂ, ਉਹਦੇ 'ਚ ਕਈ ਵਾਰੀ ਇਹ ਸੋਚਣ ਲੱਗ ਜਾਂਦੇ ਆ, ਅਗਲਾ ਕਹਿੰਦਾ ਵੀ ਇਹ ਆਪਦੀ ਲੈਬ ਦੀ ਐਡ ਕਰਦੇ ਆ, ਵੀ ਕੋਈ ਉਹੋ ਜਿਹੀ ਲੈਬ ਤੋਂ ਕਰਾ ਕੇ ਟੈਸਟ ਤੇ ਸਾਨੂੰ ਦੇ ਦੇਣਗੇ, ਇਹਨਾਂ ਦੇ ਰਿਜ਼ਲਟ ਵਧੀਆ ਨਹੀਂ ਆਉਣੇ। ਉਹ ਚੀਜ਼ ਦੀ ਅਸੀਂ ਪੂਰੀ ਕਲੱਬ ਆ ਜਿਹੜੀ ਜ਼ਿੰਮੇਵਾਰੀ ਲੈਂਦੇ ਆ ਵੀ ਜਿਹੜੀ ਵੀ ਕੋਈ ਇਹ ਤੋਂ ਬਾਅਦ ਦਾ ਪੇ ਹੋਊਗਾ ਨੌਂ ਸੌ ਨੜਿਨਵੇਂ ਤੋਂ ਬਾਅਦ, ਉਹ ਅਸੀਂ ਚੱਕਾਂਗੇ ਖਰਚਾ। ਤੁਹਾਡੇ ਜਿਹੜੇ ਰਿਪੋਰਟਾਂ ਦੇ ਟੈਸਟ ਆ ਉਹ ਸਹੀ ਆਉਣਗੇ, ਜਿੱਥੋਂ ਮਰਜ਼ੀ ਤੁਸੀਂ ਚੈੱਕ ਕਰਵਾ ਸਕਦੇ ਹੋ।
ਹਾਂਜੀ, ਸਾਰਿਆਂ ਨੂੰ ਬੇਨਤੀ ਹੈ ਵੀ ਇਹ ਚੀਜ਼ ਦਾ ਜ਼ਰੂਰ ਲਾਹਾ ਲਓ ਤੇ ਜ਼ਰੂਰ ਇੱਕ ਵਾਰੀ ਇੱਥੇ ਵਿਜ਼ਿਟ ਕਰੋ। ਹੁਣ ਆਪਾਂ ਵਧੀਆ ਤਰੀਕੇ ਨਾਲ ਅੱਗੇ ਤੋਂ ਵੀ ਜਾਣੀ ਕੋਸ਼ਿਸ਼ ਕਰਾਂਗੇ। ਜਿਹੜਾ ਇਹਦਾ ਸਮਾਂ ਗਾ, ਦਿਨ ਐਤਵਾਰ ਨੂੰ ਪੰਜ ਵਜੇ, ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜਿਹੜਾ ਕੈਂਪ ਦਾ। ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਜਿਹੜੇ ਵੀ ਭਰਾ ਵੀਡੀਓ ਦੇਖਦੇ ਆ, ਆਪਣੇ ਰਿਸ਼ਤੇਦਾਰਾਂ ਨੂੰ ਜਾਂ ਪਿੰਡਾਂ ਦੇ ਵਿੱਚ ਜ਼ਰੂਰ ਅਨਾਉਂਸਮੈਂਟ ਕਰਾਓ ਤਾਂ ਕਿ ਹਰ ਇੱਕ ਦਾ ਫਾਇਦਾ ਹੋ ਸਕੇ। ਜਿਹੜਾ ਇਹ ਜਿਵੇਂ ਪੱਚੀ ਸੌ ਰੁਪਈਆ ਇਹਦਾ ਪੈਕੇਜ ਹੈ ਤੇ ਆਪਾਂ ਨੌ ਸੌ ਨੜਿਨਵੇਂ ਰੁਪਈਆਂ ਦੇ ਵਿੱਚ ਕਰਨਾ। ਬੇਨਤੀ ਆ ਸਾਰੇ ਭਰਾਵਾਂ ਨੂੰ, ਜ਼ਰੂਰ ਇਹ ਅਨਾਉਂਸਮੈਂਟਾਂ ਕਰਾਓ ਪਿੰਡਾਂ ਦੇ ਵਿੱਚ ਤੇ ਵੀਡੀਓ ਸ਼ੇਅਰ ਕਰਿਓ ਜ਼ਰੂਰ।
ਸੋਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਸਭ ਤੋਂ ਪਹਿਲਾਂ J V S channel ਦਾ ਬਹੁਤ ਬਹੁਤ ਧੰਨਵਾਦ। ਜੋ ਲੈਬ ਹੈਗੀ, ਪਹਿਲਾਂ ਨਾਲੋਂ ਵੱਡੀ ਕੀਤੀ ਗਈ ਹੈਗੀ। ਆਪਣੇ ਆਜ਼ਾਦ ਕਲੱਬ ਦੇ ਸਾਰੇ ਪ੍ਰਧਾਨ ਜੀ, ਚੇਅਰਮੈਨ, ਹੋਰ ਕਲੱਬ ਮੈਂਬਰ ਡਾਕਟਰ ਰਾਜਵੀਰ ਸਿੰਘ ਜੀ ਖੜੇ ਨੇ। ਠੀਕ ਆ, ਇਹ ਦਿਨ ਐਤਵਾਰ ਨੂੰ ਇੱਕ ਕੈਂਪ ਰੱਖਿਆ ਗਿਆ ਹੈਗਾ। ਇਹ ਕੈਂਪ ਦੇ ਵਿੱਚ ਆਪਣੇ ਫੁੱਲ ਬੋਡੀ ਦੇ ਟੈਸਟ ਹੋਣੇ ਆ। ਜੋ ਟੈਸਟ ਪੱਚੀ ਸੌ ਰੁਪਏ ਦੇ ਸੀਗੇ, ਉਹ ਨੌ ਸੌ ਨੜਿਨਵੇਂ ਰੁਪਏ ਦੇ ਕੀਤੇ ਗਏ ਨੇ। ਇੱਕ ਹੋਰ ਸਭ ਤੋਂ ਵੱਡੀ ਜਿਹੜੀ ਖੁਸ਼ਖਬਰੀ ਵਾਲੀ ਗੱਲ ਆ, ਉਹ ਇਹ ਆ ਜੀ, ਪਹਿਲਾਂ ਪੇਸ਼ੈਂਟਾਂ ਨੂੰ ਇਹ ਚੀਜ਼ ਦੀ ਬਹੁਤ ਪ੍ਰੋਬਲਮ ਆਉਂਦੀ ਸੀ ਵੀ ਮੈਂ ਕੱਲ੍ਹ ਨੂੰ ਡਾਕਟਰ ਨੂੰ ਮਿਲਣਾ ਯਾਰ, ਮੈਂ ਪੀਜੀਆਈ ਜਾਣਾ ਜਾਂ ਡੀਐਮਸੀ ਜਾਣਾ ਜਾਂ ਮੈਡੀਕਲ ਕਾਲਜ ਜਾਣਾ, ਉੱਥੇ ਮੈਂ ਰਿਪੋਰਟ ਦੇਣੀ ਆ, ਪਰ ਤੁਸੀਂ ਰਿਪੋਰਟ ਤੀਜੇ ਦਿਨ ਦੇ ਰਹੇ ਆ। ਉਹਦੇ ਲਈ ਹੁਣ ਸਭ ਤੋਂ ਇਹ ਸੌਖਾ ਕੰਮ ਕਰਤਾ, ਵਿਟਾਮਿਨਾਂ ਦੀ ਜਾਂ ਤਿੰਨ ਮਹੀਨੇ ਵਾਲੀ ਸ਼ੂਗਰ ਦੀ ਸੁਬਾਹ ਨੂੰ ਡਾਕਟਰ ਨੂੰ ਮਿਲਣਾ ਦਾ ਸੇਮ ਡੇ ਹੀ ਰਿਪੋਰਟ ਦੇ ਦਿਆ ਕਰਾਂਗੇ। ਉਹ ਵੱਡੀ ਮਸ਼ੀਨ ਲੱਗ ਰਹੀ ਹੈਗੀ ਜਿਹਦਾ ਰਿਜ਼ਲਟ ਸਭ ਤੋਂ ਵਧੀਆ ਮਿਲੇਗਾ ਤੁਹਾਨੂੰ। ਬਹੁਤ ਵਧੀਆ ਮਸ਼ੀਨਾਂ ਲਾ ਰਿਹਾ ਕਲੱਬ ਇਹ। ਇਹ ਬਹੁਤ ਵੱਡੀ ਖੁਸ਼ਖਬਰੀ ਵਾਲੀ ਗੱਲ ਹੈਗੀ। ਇਹਦਾ ਵੱਧ ਤੋਂ ਵੱਧ ਲਾਹਾ ਲਓ। ਤੁਹਾਨੂੰ ਦੂਸਰੇ ਸ਼ਹਿਰ ਮੋਗੇ ਜਾਂ ਹੁਣ ਲੁਧਿਆਣੇ, ਬਠਿੰਡੇ ਜਾਣ ਦੀ ਲੋੜ ਨਹੀਂ ਪੈਣੀ ਇਹ ਚੀਜ਼ਾਂ ਦੇ ਲਈ। ਤੁਹਾਨੂੰ ਇੱਥੇ ਹੀ ਅਵੇਲੇਬਲ ਮਿਲਣਗੇ ਸਾਰੇ ਟੈਸਟ। ਹਾਂਜੀ, ਇਹ ਜੋ ਕੈਂਪ ਰੱਖਿਆ ਗਿਆ ਹੈਗਾ, ਇਹਦੇ ਵਿੱਚ ਐਤਵਾਰ ਨੂੰ ਸਾਰੇ ਜਾਣੇ ਪਹੁੰਚੋ ਤੇ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ। ਦੂਸਰੀ ਗੱਲ, ਜਿਹੜੇ ਦੋਸਤ ਮਿੱਤਰ ਜਾਂ ਕਲੱਬ ਦੇ ਸਾਰੇ ਪ੍ਰਧਾਨ ਸਾਹਿਬ, ਚੇਅਰਮੈਨ ਡਾਕਟਰ ਰਾਜਵੀਰ ਸਿੰਘ ਰੌਂਤਾ, ਜੇਵੀਐਸ ਵੀਰ ਆਏ ਨੇ, ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਦੇਖੋ, ਆਪਾਂ ਸਾਰੇ ਜਾਣੇ ਲੋਕ ਭਲਾਈ ਵਾਸਤੇ ਤੁਰੇ ਹੋਏ ਆ। ਮਾਨਸ ਕੀ ਜਾਤ ਜਿਹੜੀ ਉਹ ਪ੍ਰਮਾਤਮਾ ਦੇ ਹੱਥ ਆ ਜਿਹੜੀ, ਤੇ ਕੋਈ ਜਾਤ ਪਾਤ ਨਹੀਂ, ਕਿਸੇ ਨਾਲ ਵੈਰ ਵਿਰੋਧ ਨਹੀਂ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਪਰ ਲੋੜਵੰਦ ਲੋਕਾਂ ਦੀ ਭਲਾਈ ਵਾਸਤੇ ਲੋਕ ਸੇਵਾ ਕਲੱਬ ਇਹਨਾਂ ਨੇ, ਆਜ਼ਾਦ ਕਲੱਬ ਨੇ ਜਿਹੜੀ ਲੈਬ ਖੋਲ੍ਹੀ ਆ, ਮੈਨੂੰ ਬਹੁਤ ਖੁਸ਼ੀ ਹੋਈ ਆ। ਕਾਫੀ ਟਾਈਮ ਤੋਂ ਉਹ ਚਲਾ ਰਹੇ ਆ ਤੇ ਪਹਿਲਾਂ ਛੋਟਾ ਸੀਗਾ, ਹੁਣ ਦਾਇਰਾ ਵੱਡਾ ਕਰ ਲਿਆ। ਤੇ ਮਾੜਾ ਜਿਹਾ ਇੱਧਰ ਘੁਮਾ ਕੇ ਦਿਖਾ ਵੀ ਦਿਓ ਵੀ ਹੁਣ ਕੀ ਲੈਬ ਦਾ ਜਮਾ ਹਸਪੀਟਲ ਟਾਈਪ ਬਣ ਚੁੱਕੀ ਹੈ ਇਹ। ਬਾਕੀ ਮੈਂ ਇਹ ਵੀਰਾਂ ਦਾ ਇੰਨਾ ਸ਼ੁਕਰਾਨਾ ਕਰਨਾ ਚਾਹੁੰਦਾ ਕਿਉਂਕਿ ਮੇਰਾ ਪਹਿਲਾਂ ਤੋਂ ਹੀ ਮੋਟਿਵ ਰਿਹਾ, ਨਾ ਕਮਿਸ਼ਨ ਕਿਸੇ ਤੋਂ ਲਿਆ, ਨਾ ਖਾਧਾ, ਨਾ ਕਿਸੇ ਨੂੰ ਲੈਣ ਦਿੱਤਾ, ਤੇ ਪਹਿਲਾਂ ਹੀ ਪੰਜਾਹ ਪਰਸੈਂਟ ਤੇ ਕੰਮ ਕਰਵਾ ਕਰ ਰਹੇ ਆ। ਤੇ ਹੁਣ ਤਾਂ ਜਮਾ ਹੀ ਨਵਾਂ ਪੜਾਕਾ ਪਾਤਾ ਪੱਚੀ ਸੌ ਵਾਲੇ ਨੌ ਸੌ ਨੜਿਨਵੇਂ ਫੁੱਲ ਬੋਡੀ ਟੈਸਟ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਗੁਜ਼ਾਰਿਸ਼ ਆ, ਜਿੱਥੋਂ ਤੱਕ ਇਹ ਵੀਡੀਓ ਪਹੁੰਚਦੀ ਹੈ ਸ਼ੇਅਰ ਕਰੋ ਤੇ ਨਾਲ ਦੀ ਨਾਲ ਆਪਦੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਜ਼ਰੂਰ ਕਰਾਓ ਤਾਂ ਕਿ ਕੋਈ ਵੀ ਭਰਾ ਆਪਣਾ ਲਾਹਾ ਲੈ ਸਕੇ, ਭੈਣ ਲਾਹਾ ਲੈ ਸਕੇ। ਕਿਉਂਕਿ ਮੈਂ ਅ, ਡਾਕਟਰ ਹੋਣ ਦੇ ਨਾਤੇ ਇੱਕ ਚੀਜ਼ ਵੇਖੀ ਆ, ਬਾਹਲਿਆਂ ਕਈ ਬੰਦਿਆਂ ਦੀ ਕਹਿੰਦੇ ਹੁੰਦੇ ਆ ਪੂੰਜੀ ਨਹੀਂ ਹੁੰਦੀ, ਉਹ ਕਹਿੰਦੇ ਬਾਈ ਟੈਸਟ ਤੋਂ ਬਿਨਾਂ ਸਰ ਜੂਗਾ। ਹੁਣ ਆਹ ਸੁਨਹਿਰੀ ਮੌਕਾ ਤੁਹਾਨੂੰ ਮਿਲਿਆ ਤੇ ਬਾਕੀ ਮੈਂ ਹੈਪੀ ਜੀ ਨੂੰ ਬਹੁਤ ਵਧਾਈਆਂ ਦੇਣਾ ਚਾਹੁੰਦਾ, ਪਵਿੱਤਰ ਜੀ ਨੂੰ ਵੀ, ਤੁਹਾਡਾ ਇਹ ਬਹੁਤ ਵਧੀਆ ਜਿਹੜਾ ਨਵਾਂ ਕੀਤਾ ਕੰਮ ਇਹਦੀਆਂ। ਬ- ਬਾਕੀ ਆਜ਼ਾਦ ਕਲੱਬ ਦਾ ਸਤਿਕਾਰ ਕਰਨਾ ਚਾਹੁੰਦਾ, ਇਹਨਾਂ ਦਾ ਵੀ ਬਹੁਤ ਸਹਿਯੋਗ ਰਿਹਾ ਹੁਣ ਤੱਕ ਜਦੋਂ ਦੀ ਕਲਾ- ਅਹ ਕਲੱਬ ਨੇ ਲੈਬ ਖੋਲ੍ਹੀ ਆ। ਲੋਕ ਸੇਵਾ ਕਲੱਬ ਰੂਪੇ ਵਾਲੀ ਗਲੀ ਹੁਣ ਮੂਹਰੇ ਹੀ ਆ ਗਈ, ਇਹ ਪਹਿਲਾਂ ਪਿੱਛੇ ਸੀਗੀ ਤੇ ਇੱਥੇ ਆ ਗਿਆ। ਤੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ ਵੀਰਾਂ ਨੂੰ, ਤੇ ਇਹਨਾਂ ਨੇ ਬੜਾ ਵੱਡਾ ਉਦਮ ਕੀਤਾ। ਤੇ ਜਿਹੜਾ ਐਤਵਾਰ ਨੂੰ ਆਜ਼ਾਦ ਯੂਥ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਅ, ਲਾ ਰਿਹਾ ਕੈਂਪ, ਬਹੁਤ ਵੱਡਾ ਉਦਮ ਆ। ਅੱਜ ਕੱਲ੍ਹ ਦੀ ਇਹ ਲੋੜ ਹੈ, ਕਿਉਂਕਿ ਹਸਪਤਾਲਾਂ ਦੀ ਵੱਡੇ ਵੱਡਿਆਂ ਦੀ ਜਿਹੜੀ ਲੁੱਟ ਖਸੁੱਟ ਆ, ਨਾਲ ਲੈਬਾਰਟਰੀਆਂ ਦੇ ਰਲ ਕੇ ਉਹ ਕੀਤੀ ਜਾ ਰਹੀ ਆ, ਉਹ ਤੋਂ ਇਹ ਨਿਜਾਤ ਦਿਵਾਉਣ ਲਈ ਇਹਨਾਂ ਵੀਰਾਂ ਨੇ ਬਹੁਤ ਵੱਡਾ ਉਦਮ ਕੀਤਾ। ਤੇ ਫੁੱਲ ਬੋਡੀ ਟੈਸਟ ਆ ਜਿਹੜੇ ਕੀਤੇ ਜਾਣਗੇ ਨਿਹਾਲ ਸਿੰਘ ਵਾਲਾ ਵਿਖੇ, ਅ, ਰੂਪਲਾਲ ਮਿੱਤਲ ਦੀ ਜਿਹੜੀ ਅ, ਦੁਕਾਨ ਆ ਉਹਦੇ ਨਾਲ ਦੀ ਗਲੀ ਦੇ ਵਿੱਚ ਆ। ਤੇ ਬਿਲਕੁਲ ਜ਼ਰੂਰ ਪਹੁੰਚਣਾ ਚਾਹੀਦਾ ਸਭ ਨੂੰ, ਤਾਂ ਕਿ ਜਿਹੜਾ ਅ, ਨਿੱਕੀਆਂ ਮੋਟੀਆਂ ਬਿਮਾਰੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਤੱਕ ਆ, ਜਿ- ਜਿੰਨੇ ਵੀ ਟੈਸਟ ਆ ਉਹ ਤੁਹਾਡੇ ਅੱਧ ਮੁੱਲ ਦੇ ਵਿੱਚ ਕੀਤੇ ਜਾਣਗੇ। ਹਰ ਵਕਤ ਅੱਧ ਮੁੱਲ ਦੇ ਵਿੱਚ ਕੀਤੇ ਜਾਂਦੇ ਆ। ਅਖੀਰ ਦੇ ਵਿੱਚ ਮੈਂ ਲੋਕ ਸੇਵਾ ਲੈਬੋਰਟਰੀ ਨਿਹਾਲ ਸਿੰਘ ਵਾਲਾ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਦਮ ਕੀਤਾ, ਤੇ ਨਾਲ ਹੀ ਆਜ਼ਾਦ ਯੂਥ ਵੈਲਫੇਅਰ ਸੁਸਾਇਟੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਅਠਾਰਾਂ ਮਈ ਦਿਨ ਐਤਵਾਰ ਨੂੰ ਜਿਹੜਾ ਅ, ਨੌਂ ਸੌ ਨੜਿੰਨਵੇਂ ਰੁਪਏ ਦੇ ਵਿੱਚ ਆ ਜਿਹੜਾ ਸਾਰੇ ਟੈਸਟ ਆ ਉਹ ਕਰਨ ਦਾ ਯੋਗਦਾਨ ਦਿੱਤਾ ਸਾਡੀ ਸੁਸਾਇਟੀ ਨੂੰ। ਤੇ ਇਹ ਜ਼ਰੂਰ ਸਾਰਿਆਂ ਨੂੰ ਪਹੁੰਚਣਾ ਚਾਹੀਦਾ ਤੇ ਬਿਮਾਰੀਆਂ ਤੋਂ ਨਿਜਾਤ ਦਿਵਾਓ। ਸਤਿ ਸ਼੍ਰੀ ਅਕਾਲ।